ਨੰਗਲ ਅੰਬੀਆਂ ਕਬੱਡੀ ਕੱਪ। ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਸਾਰੇ ਠੀਕ ਹੋਣਗੇ, ਉਮੀਦ ਆ ਸਾਰੇ ਖੁਸ਼ ਹੋਣਗੇ। ਪੰਜਾਬ ਦਾ ਸੁਪਰ ਕਬੱਡੀ ਕੱਪ ਨੰਗਲ ਅੰਬੀਆਂ, ਜਿਹੜਾ ਕਿ ਇਹ ਕਬੱਡੀ ਕੱਪ ਆਪਣੇ ਵੀਰ ਨੰਗਲ ਅੰਬੀਆਂ ਦੀ ਯਾਦ ਵਿੱਚ ਹੁਣ ਹਰੇਕ ਸਾਲ ਜਿਹੜਾ ਕਿ ਉਹਨਾਂ ਦੇ ਧਰਮ ਪਤਨੀ ਵੱਲੋਂ ਕਰਵਾਇਆ ਜਾਂਦਾ ਆ ਵਿਸ਼ੇਸ਼ ਤੌਰ 'ਤੇ ਕਰਕੇ। ਅਤੇ ਜਿਹੜੇ ਸਾਡੇ ਪੰਜਾਬ ਦੇ ਪ੍ਰਸਿੱਧ ਕਬੱਡੀ ਸੁਪਰਸਟਾਰ ਆ ਖੁਸ਼ੀ ਦੁੱਗਾ, ਉਹਨਾਂ ਵੱਲੋਂ ਵੀ ਖੁੱਲ੍ਹੇ ਸੱਦੇ ਪੱਤਰ ਆ ਨੰਗਲ ਅੰਬੀਆਂ ਕਬੱਡੀ ਕੱਪ ਦੇ। ਇਹ ਕਬੱਡੀ ਕੱਪ ਫਰਵਰੀ ਦੇ ਤੇਈ ਤਰੀਕ ਨੂੰ ਦਿਨ ਐਤਵਾਰ ਨੂੰ ਕਰਵਾਇਆ ਜਾ ਰਿਹਾ ਆ। ਇੱਥੇ ਬਹੁਤ ਵੱਡੇ ਇਨਾਮ ਰੱਖੇ ਗਏ ਹਨ। ਪਹਿਲਾ ਇਨਾਮ ਤਿੰਨ ਲੱਖ ਰੁਪਈਆ, ਦੂਜਾ ਇਨਾਮ ਦੋ ਲੱਖ, ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਹਨ। ਇਹਦੇ ਵਿੱਚ ਕੋਚ ਇੰਦਰਪਾਲ ਬਾਜਵਾ ਦਾ ਵਿਸ਼ੇਸ਼ ਤੌਰ 'ਤੇ ਸਕੋਰਪੀਓ ਗੱਡੀ ਨਾਲ ਵਿਸ਼ੇਸ਼ ਸਨਮਾਨ ਕੀਤਾ ਜਾਣਾ ਹੈ। ਸੰਦੀਪ ਲੁੱਦਰ, ਯਾਦਾ ਕੋਟਲੀ, ਸੰਦੀਪ ਸੁਲਤਾਨ, ਖੁਸ਼ੀ ਦੁੱਗਾ, ਇਹਨਾਂ ਵੱਲੋਂ ਵਿਸ਼ੇਸ਼ ਖੁੱਲ੍ਹੇ ਸੱਦੇ ਪੱਤਰ ਹਨ ਅਤੇ ਇਹਨਾਂ ਦੀਆਂ ਟੀਮਾਂ ਜਿਹੜੀਆਂ ਕਿ ਆਲ ਓਪਨ ਦੀਆਂ ਟੀਮਾਂ ਇੱਥੇ ਭਾਗ ਲੈ ਰਹੀਆਂ ਹਨ। ਇਹ ਬਹੁਤ ਭਰਵਾਂ ਅਤੇ ਬਹੁਤ ਵੱਡਾ ਇਹ ਕਬੱਡੀ ਕੱਪ ਹੋਣ ਜਾ ਰਿਹਾ ਆ। ਪਿਛਲੇ ਸਾਲ ਦੀ ਤਰ੍ਹਾਂ ਬਹੁਤ ਇਨਾਮ ਰੱਖੇ ਹਨ ਇਹਨਾਂ ਨੇ। ਪੰਜਾਬ ਦਾ ਸੁਪਰ ਕਬੱਡੀ ਕੱਪ ਨੰਗਲ ਅੰਬੀਆਂ ਦਿਨ ਐਤਵਾਰ ਤੇਈ ਤਰੀਕ ਫਰਵਰੀ ਦੋ ਹਜ਼ਾਰ ਪੱਚੀ ਨੂੰ ਮਨਾਇਆ ਜਾ ਰਿਹਾ ਹੈ ਜੀ। ਬਹੁਤ ਵੱਡਾ ਇਹ ਮੇਜਰ ਲੀਗ ਕਬੱਡੀ ਕੱਪ ਹੋਣ ਜਾ ਰਿਹਾ ਆ। ਧੰਨਵਾਦ।